ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਆਪਾਂ ਆਪਣੇ ਚੈਨਲ ਤੇ ਵੀਡੀਓ ਪਸ਼ੂਆਂ ਲਈ ਸੇਲ ਪਰਚੇਜ ਦੀਆਂ ਵੀ ਤੇ ਆਪਣੇ ਡੇਅਰੀ ਫਾਰਮ ਦੇ ਧੰਦੇ ਰਿਲੇਟਡ ਜਾਣਕਾਰੀ ਲਈ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਦੀ ਜਿਹੜੀ ਵੀਡੀਓ ਆ ਕਿਸਾਨ ਵੀਰੋ, ਇਹ ਆਪਾਂ ਇੱਕ ਵੀ ਸੇਵਾ ਦਾ ਮੌਕਾ ਆਪਣੇ ਸਾਰੇ ਭਰਾਵਾਂ ਲਈ, ਫਾਰਮਰ ਭਰਾਵਾਂ ਲਈ ਵੀ ਖਾਸ ਕਰਕੇ, ਤੇ ਜਿਹੜੇ ਆਪਣੇ ਕੰਢੀ ਖੇਤਰ ਤੋਂ ਦੂਰ ਬੈਠੇ ਆ ਪਿੰਡਾਂ ਦੇ ਭਰਾਵਾਂ ਲਈ ਵੀ ਹੈ। ਮੈਂ ਕੋਈ ਇੱਕ ਪਿੰਡ ਨੂੰ ਨਹੀਂ ਇਹ ਸੇਵਾ ਦਾ ਮੰਨ ਲਓ ਹਿੱਸਾ ਪਾਉਣ ਨੂੰ ਕਹਿੰਦਾ ਵੀ ਆਪਾਂ ਸਾਰੇ ਪਿੰਡ ਰਲ ਕੇ ਯਾਰ ਵੀ ਅੱਜ ਜਿਵੇਂ ਪੱਚੀ ਅਗਸਤ ਹੈ ਤੇ ਆਪਣੇ ਵੇਖ ਲਓ ਬਈ ਕੱਲ੍ਹ ਦਾ ਹੀ ਮੀਂਹ ਸਟਾਰਟ ਹੋਇਆ ਤੇ ਆਪਣੇ ਮਾਲ ਦਾ ਐਡਾ ਬੁਰਾ ਹਾਲ ਹੋ ਗਿਆ, ਵੇਖ ਲਓ ਕੀ ਹਾਲਾਤ ਹੈ। ਤੇ ਆਪਾਂ ਪੱਠੇ ਦੱਥੇ ਪਾ ਕੇ ਵੀ ਕਿੰਨਾ ਹਰੇਕ ਬੰਦੇ ਨੂੰ ਪਤਾ ਵੀ ਕਿੰਨਾ ਔਖਾ ਪਸ਼ੂਆਂ ਦੀ ਸਾਂਭ ਸੰਭਾਈ। ਉੱਥੇ ਜਿਹੜੀ ਵੀ ਕੰਢੀ ਖੇਤਰ ਤੇ ਦਰਿਆ ਸਤਲੁਜ 'ਚ ਪਾਣੀ ਬਹੁਤ ਜ਼ਿਆਦਾ ਆ ਗਿਆ। ਕੋਈ ਆਪਣੇ ਤੋਂ ਬਹੁਤੀ ਦੂਰ ਨਹੀਂ, ਫਿਰੋਜ਼ਪੁਰ ਨੇੜੇ ਹੀ ਹੈ, ਜਾਂ ਜਿੱਥੇ ਵੀ ਕਿਤੇ ਕਪੂਰਥਲਾ ਸਾਈਡ ਆ, ਤਰਨ ਤਾਰਨ ਸਾਈਡ ਆ, ਵੀ ਪਾਣੀ ਬਹੁਤ ਜ਼ਿਆਦਾ ਆ ਗਿਆ ਕਿਸਾਨ ਵੀਰੋ। ਉੱਥੇ ਆਪਣੇ ਬਾਬਿਆਂ ਨੇ ਮੋਰਚਾ ਸਾਂਭਿਆ, ਜਿਹੜਾ ਮੋਰਚਾ ਸਾਂਭਿਆ ਆਪਣੇ ਬਾਬਿਆਂ ਨੇ, ਖਾਲਸਾ ਏਡ ਨੇ ਵੀ ਮੋਰਚਾ ਸਾਂਭਿਆ। ਉਹ ਪਈ ਉੱਥੇ ਚਲੋ ਮੈਂ ਨਹੀਂ ਕਹਿੰਦਾ ਕੋਈ ਰਾਸ਼ਨ ਪਾਣੀ ਦੀ ਤੋੜ ਨਹੀਂ ਗੀ, ਬੜੀ ਵੱਡੀਆਂ ਏਜੰਸ ਖਾਲਸਾ ਏਡ ਇੱਕ ਬਹੁਤ ਤਗੜੀ ਸੰਸਥਾ ਤੇ ਬੜੀ ਸੇਵਾ ਕਰਦੀ ਹੈ ਤੇ ਹਰੇਕ ਥਾਈਂ ਉਹ ਜਿੱਥੇ ਵੀ ਕਿਤੇ ਕੋਈ ਇਕੱਲੀ ਉਹਨੂੰ ਪੰਜਾਬ ਨਾਲ ਨਹੀਂ, ਜਿੱਥੇ ਵੀ ਕਿਤੇ ਬਾਹਰ ਵੀ ਖਾਲਸਾ ਏਡ ਸੇਵਾ ਕਰਦੀ ਹੈ। ਪਾਕਿਸਤਾਨ 'ਚ ਵੀ ਜੇ ਹੜ੍ਹ ਆ ਜਾਣ ਤਾਂ ਤਾਂ ਵੀ ਉਹ ਸੇਵਾ ਕਰਦੀ ਹੈ, ਕੋਈ ਮੁਸੀਬਤ ਪੈ ਜੇ ਬਾਹਰ ਕਿਤੇ ਵੀ। ਤੇ ਜਿਹੜਾ ਆਪਾਂ ਵੀ ਕਿਸਾਨ ਵੀਰੋ ਵੀ ਆਪਾਂ ਵੀ ਇੱਕ ਵੀ ਇੱਕ ਅੱਜ ਵੇਲਾ ਵੀ ਆਪਣਾ ਵੀ ਜਿਹੜੇ ਭਰਾਵਾਂ ਦੇ ਤੂੜੀ ਦੇ ਅੰਦਰ ਭਰੇ ਪਏ ਆ, ਉੱਥੇ ਕੋਈ ਟੋਟ ਹੈ ਨਹੀਂ ਵੀ ਫਰਜ਼ ਕਰ ਲਓ ਰਾਸ਼ਨ ਦੀ, ਉਹ ਜੇ ਕਿਸੇ ਭਰਾ ਨੂੰ ਕੋਈ ਮੰਨ ਲਓ ਖਾਣ ਪੀਣ ਦੀਆਂ ਚੀਜ਼ਾਂ ਦੀ ਕੋਈ ਤੋੜ ਨਹੀਂ। ਜਿੱਥੋਂ ਤੱਕ ਮੈਨੂੰ ਪਤਾ ਵੀ ਜਿਵੇਂ ਆਪਣਾ ਫਿਰੋਜ਼ਪੁਰ ਏਰੀਆ, ਆਪਾਂ ਨੂੰ ਉੱਧਰ ਕੰਢੀ ਖੇਤਰ ਦੇ ਬੰਦੇ ਕਿਤੇ ਨਾ ਕਿਤੇ ਮਿਲਦੇ ਰਹਿੰਦੇ ਆ। ਕੱਲ੍ਹ ਮੈਂ ਵੀ ਗਿਆ ਸੀਗਾ ਕਿਤੇ ਬਾਹਰ ਤੇ ਉੱਥੇ ਮੈਨੂੰ ਬੰਦੇ ਟੱਕਰੇ, ਉਹ ਕਹਿੰਦੇ ਬਾਈ ਜੀ ਵੀ ਉੱਥੇ ਖਾਣ ਪੀਣ ਦਾ ਬੰਦਿਆਂ ਲਈ ਕੋਈ ਸਮਾਨ ਦੀ ਘਾਟ ਨਹੀਂ ਗੀ। ਜਿਹੜੀ ਘਾਟ ਹੈ ਕਿਸਾਨ ਵੀਰੋ ਉਹ ਆ ਉੱਥੇ ਵੀ ਤੂੜੀ ਤੰਦ ਦੀ। ਤੂੜੀ ਤੰਦ ਕਿਸਾਨ ਵੀਰੋ ਪੱਠਾ ਦੱਥਾ ਜਿਹੜਾ ਉਹ ਸੇਵਾ ਲੋਕ ਕਰੀ ਵੀ ਜਾਂਦੇ ਆ, ਪਰ ਉਹ ਕਈ ਵੀਰ ਕੀ ਕਰਦੇ ਆ ਵੀ ਉਹ ਸਾਬਤੇ ਪੱਠੇ ਲੈ ਜਾਂਦੇ ਵੱਢ ਕੇ, ਉਹਨਾਂ ਦੇ ਟੋਕੇ ਡੁੱਬੇ ਪਏ ਆ, ਕੁਤਰਨ ਦਾ ਕੋਈ ਸਾਧਨ ਨਹੀਂ। ਸਾਬਤਾ ਜਿਹਨੂੰ ਥੱਬਾ ਮਿਲਦਾ ਤੇ ਉਹ ਥੱਬੇ ਨਾਲ ਕੋਈ ਅੱਠ ਦਸ ਪਸ਼ੂਆਂ ਦਾ ਕੀ ਗੁਜ਼ਾਰਾ ਹੋਣਾ। ਆਪਾਂ ਜਿਹੜੀ ਅੱਜ ਦੀ ਵੀਡੀਓ ਬਣਾਉਣੇ ਆ ਵੀ ਇਹ ਸੇਵਾ ਲਈ ਬਣਾਉਣੇ ਆ ਕਿਸਾਨ ਵੀਰੋ, ਖਾਸ ਕਰਕੇ ਮਾਲ ਡੰਗਰ ਦੀ ਸੇਵਾ ਲਈ। ਹੋਰ ਉੱਥੇ ਕੋਈ ਰਾਸ਼ਨ ਦੀ ਤੋਟ ਨਹੀਂ ਗੀ। ਮੈਂ ਆਪਣੇ ਚੈਨਲ ਥਰੂ ਵੀ ਜਿੰਨੇ ਕੁ ਮੈਨੂੰ ਫੋਲੋਵਰ ਦਿੱਤੇ, ਮੇਰੇ ਨਾਲ ਇੱਕ ਹਜ਼ਾਰ ਬੰਦਾ ਜੁੜਿਆ, ਇੱਕ ਹਜ਼ਾਰ ਚਾਲੀ ਪੰਤਾਲੀ ਬੰਦੇ, ਪੰਜਾਹ ਬੰਦੇ ਜੁੜੇ ਆ। ਤੇ ਮੈਂ ਕਿਸਾਨ ਵੀਰੋ ਤੁਹਾਨੂੰ ਕਹਿੰਦਾ ਵੀ ਅੱਜ ਮੈਂ ਵੇਖੋ ਕਿੰਨੀਆਂ ਵੀਡੀਓ ਬਣਾਈਆਂ ਵੀ ਚਲੋ ਤੁਸੀਂ ਸ਼ੇਅਰ ਕੀਤੀਆਂ ਜਾਂ ਨਹੀਂ ਕੀਤੀਆਂ, ਪਰ ਅੱਜ ਮੈਂ ਤੁਹਾਨੂੰ ਕਹਿੰਦਾ ਵੀ ਹਰੇਕ ਸਿੱਖ ਜਾਂ ਹਰੇਕ ਇੱਕ ਜਿਹੜਾ ਕੋਈ ਸੱਚਾ ਆਪਣਾ ਪੰਜਾਬੀ ਭਰਾ ਹੈ ਤੇ ਉਹ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਥਾਂ ਥਾਂ ਤੇ ਉੱਪੜੇ, ਤਾਂ ਕਿ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਮੈਂ ਅਪੀਲ ਕਰਦਾ ਬਈ ਬਾਈ ਆਪਣੇ ਜਿਹੜਾ ਸੋਕੇ 'ਚ ਬੈਠੇ ਆਪਾਂ ਤੇ ਉਹ ਡੋਬੇ ਵਾਲਿਆਂ ਦੀ ਅੱਜ ਆਪਾਂ ਬਾਂਹ ਫੜੀਏ।
ਉਹ ਉਹ ਆਪਣੇ ਭਰਾ ਤੇ ਉਹ ਭਲਾ ਅੱਜ ਉਹਨਾਂ 'ਚ ਡੋਬਾ ਹੈ ਤੇ ਉੱਨੀ ਤੇ ਵੀਹ ਕੇ ਬਾਈ ਅੱਸੂ ਦਾ ਆਪਣਾ ਬਾਬਾ ਬੁੱਢਾ ਸਾਹਿਬ ਦਾ ਮੇਲਾ ਹੁੰਦਾ, ਬਾਬਾ ਬੁੱਢਾ ਸਾਹਿਬ ਦਾ ਜੀ। ਤੇ ਜਦੋਂ ਆਪਾਂ ਇੱਧਰਲੀ ਸਾਈਡ ਜਾਂਦੇ ਹਾਂ ਤੇ ਲੰਗਰਾਂ ਦੀ ਉਹਨਾਂ ਕਰਮਾਂ ਵਾਲਿਆਂ ਨੇ ਕਦੇ ਥੋੜ ਨਹੀਂ ਛੱਡੀ। ਚਲੋ ਆਪਾਂ ਵੀ ਲੰਗਰ ਛਕੇ ਜਾਂ ਹਰੇਕ ਬੰਦੇ ਇੱਧਰੋਂ ਜਾਂਦੇ ਆ ਆਪਾਂ ਟਰਾਲੀਆਂ ਭਰ ਭਰ ਕੇ ਦਰਸ਼ਨ ਕਰਨ ਬਾਬਾ ਬੁੱਢਾ ਸਾਹਿਬ, ਤੇ ਉਹ ਬੰਦਿਆਂ ਦੀਆਂ ਭਲਾ ਫਸਲਾਂ ਰੁੜ ਜਾਣ, ਡੁੱਬ ਜਾਣ, ਉਹਨਾਂ ਭਾਊਆਂ ਨੇ ਲੰਗਰ ਲਾਉਣੇ ਆ ਪਕੌੜਿਆਂ ਦੇ, ਜਲੇਬਾਂ ਦੇ, ਰਾਸ਼ਨ ਪਾਣੀ ਦੇ, ਕੋਈ ਤੋੜ ਨਹੀਂ ਰਹਿਣੀ। ਤੇ ਅੱਜ ਮੌਕਾ ਕਿਸਾਨ ਵੀਰੋ ਵੀ ਆਪਾਂ ਕੋਈ ਸੇਵਾ ਦਾ ਕੋਈ ਮੁੱਲ ਨਹੀਂ ਹੁੰਦਾ, ਵੀ ਅੱਜ ਆਪਾਂ ਉਹਨਾਂ ਭਰਾਵਾਂ ਦੀ ਬਾਂਹ ਫੜੀਏ ਤੇ ਆਪਾਂ ਇੱਧਰਲੇ ਏਰੀਏ 'ਚੋਂ ਕੋਈ ਵੀ ਭਲਾ ਭਰਾ ਜਿਹੜਾ ਸੋਕੇ 'ਚ ਬੈਠਾ, ਜਿਵੇਂ ਕਈ ਭਰਾ ਸਾਡੇ ਪਿੰਡ 'ਚ, ਮੈਂ ਕਿਸੇ ਨੂੰ ਲਾ ਕੇ ਨਹੀਂ ਕਹਿੰਦਾ ਜਾਂ ਕੋਈ ਮੇਰਾ ਅੱਜ ਮਕਸਦ ਕੋਈ ਵੀਡੀਓ ਬਣਾਉਣ ਨਾਲ ਨਹੀਂ ਗਾ, ਅੱਜ ਆਪਾਂ ਇੱਕ ਸੇਵਾ ਦੀ ਗੱਲ ਕਰਦੇ ਹਾਂ। ਤੇ ਸੇਵਾ ਦੇ ਵਿੱਚ ਕਈ ਭਰਾ ਕੀ ਕਰਦੇ, ਉਹ ਤਿੰਨ ਤਿੰਨ ਸਾਲ ਹੋ ਗਏ ਤੂੜੀ ਦਾ ਰੇਟ ਉਡੀਕੀ ਜਾਂਦੇ ਨੂੰ ਤੇ ਅੰਦਰ ਭਰੇ ਪਏ ਵੱਡੇ ਵੱਡੇ ਘਰ ਹੈ। ਤੇ ਅੱਜ ਕਿੱਡੀ ਕੁ ਗੱਲ ਹੈ ਕਿਸਾਨ ਵੀਰੋ ਵੀ ਅੱਜ ਆਪਾਂ ਤੂੜੀ ਤੰਦ ਇੱਕ ਪਿੰਡ ਚੋਂ ਪੰਜ ਪੰਜ ਟਰਾਲੀਆਂ ਵੀ ਜਾਣ ਤੇ ਉੱਥੇ ਬਾਈ ਬਹੁਤ ਲੱਗ ਜਾਣਗੇ ਤੇ ਉਹ ਕੋਈ ਦੋ ਮਹੀਨਿਆਂ ਤੱਕ ਜਾਨਵਰ ਖਾਂਦੇ ਰਹਿਣਗੇ। ਇੱਕ ਪਿੰਡ 'ਚ ਜਾ ਕੇ ਆਪਾਂ ਕਮੇਟੀਆਂ ਉੱਥੇ ਕੋਈ ਚਾਰ ਬੰਦੇ ਪਿੰਡ ਦੇ ਪਤਾ ਕਰਨ ਜਾ ਕੇ, ਪੰਚਾਇਤਾਂ ਨਾਲ ਵਾਰਤਾਲਾਪ ਕਰਨ ਜਿੱਥੇ ਲੋੜ ਹੈ। ਛੋਟਾ ਉੱਥੇ ਸਾਧਨ ਜਾਂਦਾ ਕਿਸਾਨ ਵੀਰੋ, ਛੋਟੇ ਸਾਧਨ 'ਚ ਕੋਈ ਐ ਨਹੀਂ ਵੀ ਭੌਂਗ ਵਾਲਾ ਟਰਾਲਾ ਭਰ ਲਈਏ ਆਪਾਂ ਜਾਂ ਵੱਡੇ ਟਰਾਲੇ ਲੈ ਜਾਈਏ। ਫਾਰਮਰ ਭਰਾਵੋ, ਖਾਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਜਿਵੇਂ ਆਪਣੇ ਕੋਲੇ ਚਾਰ ਹੈ, ਮੇਰੇ ਕੋਲੇ ਵੀ ਚਾਰ ਹੈ, ਚਲੋ ਭਲਾ ਮੈਂ ਮੁੱਲ ਲਿਆ ਪਰ ਮੈਂ ਵੀ ਸੇਵਾ 'ਚ ਹਿੱਸਾ ਪਾਊਂਗਾ। ਕੋਈ ਤੂੜੀ ਤੰਦ ਆਪਾਂ ਪਿੰਡਾਂ ਮੂਹਰੇ ਕੋਈ ਕੰਮ ਅੜਿਆ ਨਹੀਂ ਤੇ ਆਪਾਂ ਬਾਈ ਜੀ ਉੱਥੇ ਜ਼ਰੂਰ ਲੈ ਕੇ ਉਪੜੀਏ। ਅੱਜ ਮੈਂ ਜਿਹੜੀ ਬੇਨਤੀ ਇਹੀ ਕਰਨੀ ਚਾਹੁੰਦਾ ਸੀ ਭਰਾਵੋ, ਤੇ ਇਹ ਜਿਹੜੀ ਵੀਡੀਓ ਆਪਣੀ ਸਾਰੇ, ਮੈਂ ਕੋਈ ਇੱਕ ਆਪਦੇ ਪਿੰਡ, ਮੇਰੇ ਪਿੰਡ ਨੂੰ ਨਹੀਂ ਅਪੀਲ ਕਰਦਾ, ਮੈਂ ਸਾਰੇ ਜਿਹੜੇ ਆਪਾਂ ਜਿਹੜੇ ਸੋਕੇ 'ਚ ਬੈਠੇ ਭਰਾ, ਕਹਿਣ ਦਾ ਭਾਵ ਹੈ ਜਿਹੜੇ ਕੰਢੀ ਖੇਤਰ ਤੋਂ ਦੂਰ ਹੈ ਤੇ ਤੂੜੀ ਤੰਦ ਆਪਣੇ ਏਰੀਏ 'ਚ ਵੇਖੋ ਵੀ ਆਪਾਂ ਦੋ ਸਾਲ ਹੋ ਗਏ ਤਿੰਨ ਰੇਟ ਨਹੀਂ ਆਇਆ, ਤੇ ਅੱਜ ਉਹਨਾਂ ਭਰਾਵਾਂ ਦੀ ਆਪਾਂ ਬਾਂਹ ਫੜੀਏ। ਤੇ ਕੀ ਦੋ ਢਾਈ ਸੌ ਨੂੰ ਤੂੜੀ ਹੈ, ਕੋਈ ਮੈਂ ਫੀਡ ਨਹੀਂ ਕਹਿੰਦਾ, ਫੀਡ ਤਾਂ ਉੱਥੇ ਜਦੋਂ ਦੁੱਧ ਦੀ ਕੋਈ ਉਹ ਹੈ ਨਹੀਂ ਤੇ ਆਪਾਂ ਫੀਡ ਪਾ ਕੇ ਪਸ਼ੂਆਂ ਨੂੰ, ਕਈ ਭਰਾ ਫੀਡ ਦੇ ਗੱਟੇ ਦੇਣ ਦੀ ਕੋਈ ਲੋੜ ਨਹੀਂ ਭਰਾਵੋ, ਤੂੜੀ ਤੇ ਜਿਹੜਾ ਚਾਰ ਆਪਾਂ ਉੱਥੇ ਅਪਣਾਈਏ ਜਾਂ ਕੋਈ ਹਰਾ ਪੱਠਾ ਕੁਤਰਿਆ ਹੋਇਆ ਕੁਤਰ ਕੇ ਪੱਠਾ ਅਪਣਾਈਏ ਤੇ ਆਪਾਂ ਸਾਰੇ ਭਰਾ ਸੇਵਾ ਕਰੀਏ। ਮੇਰੀ ਆਤਮਾ ਮੰਨੀ ਵੀ ਆਪਣੇ ਨਾਲ ਹਜ਼ਾਰ ਬੰਦਾ ਰਲੇ ਜਿਹੜਾ ਜੁੜਿਆ, ਵੀ ਮੈਨੂੰ ਇਸ ਕਾਬਲ ਬਣਾਇਆ ਬਾਬੇ ਨਾਨਕ ਨੇ ਵੀ ਮੇਰੇ ਕੋਲੇ ਇੱਕ ਜਿਹੜੀ ਸੋਸ਼ਲ ਮੀਡੀਆ ਦੀ ਤਾਕਤ ਹੈ ਤੇ ਮੈਂ ਇਹਦਾ ਇਸਤੇਮਾਲ ਕਰਾਂ ਤੇ ਅੱਜ ਉਹਨਾਂ ਭਰਾਵਾਂ ਦੀ ਆਪਾਂ ਸੇਵਾ ਕਰੀਏ ਤੇ ਸੇਵਾ 'ਚ ਸਾਰੇ ਭਰਾ ਆਪਾਂ ਹਿੱਸਾ ਪਾਈਏ ਬਾਈ। ਤੇ ਪਿੰਡ ਪਿੰਡ ਨੂੰ ਮੈਂ ਅਪੀਲ ਕਰਦਾ ਬਾਈ ਜੀ ਵੀ ਆਪਾਂ ਪਿੰਡ ਪਿੰਡ 'ਚ ਮੁੱਦਾ ਉਠਾਈਏ ਤੇ ਉੱਥੇ ਆਪਾਂ ਸੇਵਾ ਭਾਵਨਾ ਨਾਲ ਛੋਟੀ ਟਰਾਲੀ ਲੈ ਕੇ, ਜਿਵੇਂ ਆਪਾਂ ਵੱਡੇ ਟਰਾਲੇ ਨਾ ਭਰੀਏ, ਛੋਟੀਆਂ ਟਰਾਲੀਆਂ ਸਟੈਪ ਬਾਈ ਸਟੈਪ ਤੇ ਪਿੰਡਾਂ ਦੇ ਵਿੱਚ ਜ਼ਰੂਰਤ ਜਿੱਥੇ ਜ਼ਰੂਰਤ ਹੈ। ਕਈ ਭਰਾ ਉਹ ਡੇਰਿਆਂ 'ਚ ਬੈਠੇ, ਢਾਣੀਆਂ 'ਚ ਬੈਠੇ ਉੱਚੇ ਥਾਵਾਂ ਤੇ, ਉਹਨਾਂ ਦੇ ਪਸ਼ੂ ਭੁੱਖੇ ਖੜ੍ਹੇ ਆ, ਉੱਥੋਂ ਤੀਕ ਆਪਾਂ ਉਪੜੀਏ।
ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਭਰਾਵੋ, ਅੱਜ ਕੋਈ ਮੈਂ ਵੀਡੀਓ ਕਿਸੇ ਇੱਕ ਭਰਾ ਲਈ ਜਾਂ ਇੱਕ ਪਿੰਡ ਲਈ ਨਹੀਂ ਬਣਾਉਂਦਾ, ਵੀ ਆਪਾਂ ਜ਼ਰੂਰ ਸੇਵਾ 'ਚ ਹਿੱਸਾ ਪਾਈਏ। ਆਪਣੇ ਬਾਬੇ ਲੱਗੇ ਆ ਯੋਧੇ, ਕੋਈ ਅੜਦਾ ਨਹੀਂ ਉਹਨਾਂ ਮੂਹਰੇ ਕੋਈ ਕੰਮ। ਖਾਲਸਾ ਏਡ ਨੇ ਬੜੀ ਤਕੜੀ ਸੰਸਥਾ ਵੀ ਤੂੜੀ ਤੰਦ ਵੀ ਪੂਰਾ ਕਰ ਦੂਗੀ, ਪਰ ਕਿਸਾਨ ਵੀਰੋ, ਫੇਰ ਵੀ ਕਿਤੇ ਨਾ ਕਿਤੇ ਆਪਾਂ ਵੀ ਅੱਜ ਹਿੱਸਾ ਪਾਈਏ। ਆਪਣੇ ਲਈ ਵੀ ਉਹਨਾਂ ਭਰਾਵਾਂ ਨੇ ਮਾਝੇ 'ਚ ਲੰਗਰ ਲਾਏ ਹੁੰਦੇ। ਆਪਾਂ ਬਾਬਾ ਬੁੱਢਾ ਸਾਹਿਬ ਜਾਂਦੇ ਆ, ਪਕੌੜਿਆਂ ਦਾ ਕਿਤੇ ਕੋਈ ਤੋੜ ਨਹੀਂ ਆਉਣ ਦਿੰਦੇ। ਤੇ ਅੱਜ ਭਰਾਵੋ, ਅੱਜ ਆਪਣੀ ਵਾਰੀ ਹੈ ਤੇ ਆਪਾਂ ਕੋਈ ਮੁੱਲ ਨਹੀਂ ਮੋੜ ਸਕਦੇ, ਪਰ ਆਪਾਂ ਦੁੱਖ ਦੀ ਘੜੀ 'ਚ ਆਪਣੇ ਕਿਸਾਨ ਭਰਾਵਾਂ ਦਾ, ਉਹਨਾਂ ਦਾ ਬਾਂਹ ਫੜੀਏ। ਤੇ ਜਿਹੜੀ ਆਪਾਂ ਉਹਨਾਂ ਦਾ ਮਾਲ ਡੰਗਰ, ਅੱਜ ਭੁੱਖੇ ਪਸ਼ੂ ਖੜੇ ਆ ਕਿਸਾਨ ਵੀਰੋ, ਵੀ ਬੰਦਾ ਤਾਂ ਜੇ ਕੋਈ ਬ੍ਰੈਡ ਦਾ ਪੈਕਟ ਮਿਲ ਗਿਆ, ਉਹ ਤਿੰਨ ਬੰਦੇ ਖਾ ਲੈਣਗੇ, ਕੋਈ ਦੁੱਧ 'ਚ ਡਬੋਲੂ, ਕੋਈ ਚਾਹ 'ਚ ਡਬੋਲੂ, ਕੋਈ ਪਾਣੀ ਨਾਲ ਖਾ ਲੂ ਤੇ ਬੰਦੇ ਦਾ ਢਿੱਡ ਭਰ ਜਾਂਦਾ ਕਿਸਾਨ ਵੀਰੋ, ਤੇ ਪਸ਼ੂ ਦਾ ਢਿੱਡ ਭਰਨਾ ਬੜਾ ਔਖਾ ਹੈ। ਤੇ ਨਾ ਭੁੱਖੇ ਮਰਨ ਪਸ਼ੂ, ਉਹਨਾਂ ਦੀਆਂ ਫਸਲਾਂ ਉੱਜੜ ਗਈਆਂ ਕਿਸਾਨ ਵੀਰੋ। ਜਿਹੜਾ ਮਾਲ ਡੰਗਰ ਹੁੰਦਾ ਇਹ ਮਾੜੇ ਭਰਾ, ਮਾੜੇ ਜ਼ਿਮੀਂਦਾਰ ਦੀ ਇੱਕ ਫਸਲ ਹੁੰਦਾ, ਤੇ ਆਪਾਂ ਉਹਨਾਂ ਦੀ ਇੰਨੀ ਕੁ ਜਿਹੜੀ ਰਹਿੰਦੀ ਫਸਲ ਦੀ ਆਪਾਂ ਰਾਖੀ ਕਰ ਸਕੀਏ। ਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਤੇ ਮੈਂ ਸਾਰੇ ਭਰਾਵਾਂ ਨੂੰ ਫੇਰ ਬੇਨਤੀ ਕਰਦਾ ਵੀ ਅੱਜ ਆਪਣਾ ਵੇਲਾ ਆ ਗਿਆ ਕਿਸਾਨ ਵੀਰੋ, ਵੀ ਜਿਹੜਾ ਆਪਣੇ ਏਰੀਏ ਦੇ ਤੂੜੀ ਤੰਦ ਬਹੁਤ ਹੈ, ਤੇ ਅੱਜ ਖੋਲੋ ਬਾਰ ਭਰਾਵੋ ਤੇ ਭਰੋ ਟਰਾਲੀਆਂ ਤੇ ਆਪਾਂ ਉੱਥੇ ਉਪੜੀਏ। ਮੇਰੇ ਪਿੰਡ ਨੂੰ ਵੀ, ਤੇ ਖਾਸ ਕਰਕੇ ਮੈਂ ਤਾਂ ਭਰਾਵੋ ਜਿਹੜੇ ਗੁਰਦੁਆਰੇ ਕਮੇਟੀਆਂ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਣੇ ਬਾਬੇ ਭਲਾ ਲੱਗੇ ਪਏ ਆ, ਵੀ ਉਹ ਉਹ ਰਾਸ਼ਨ ਪਾਣੀ ਦੀ ਉੱਥੇ ਤੋੜ ਨਹੀਂ ਗੀ, ਪਰ ਜਿਹੜਾ ਕਿਤੇ ਨਾ ਕਿਤੇ ਪੱਠੇ ਦੱਥੇ ਦੀ, ਤੂੜੀ ਤੰਦ ਦੀ ਬਾਈ ਜੀ ਤੋੜ ਹੈ, ਤੇ ਉਹ ਉੱਥੇ ਅਪੜਾਈਏ ਆਪਾਂ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ।